ਆ ਬਾਈ ਨਾ ਇੱਕ ਤੁਸੀਂ ਵੀਡੀਓ ਦੇਖੋ ਉਸ ਘਟੀਆ ਇਨਸਾਨ ਦੀ ਕਿ ਇੱਕ ਬਜ਼ੁਰਗ ਮਾਤਾ ਨੂੰ ਘਰ ਦੇ ਵਿੱਚੋਂ ਘੜੀਸ ਕੇ ਉਸ ਨੂੰ ਬੀਹੀ ਦੇ ਵਿੱਚ ਸੁੱਟਿਆ ਗਿਆ। ਤਾਂ ਉਹਦੀ ਕਿੰਨੀ ਉਮਰ ਹੈ ਮਾਤਾ ਦੀ? ਤਾਂ ਜਦੋਂ ਉੱਠ ਕੇ ਜਾਣ ਲੱਗੀ, ਉੱਥੇ ਨਹੀਂ ਰੁਕਿਆ ਜ਼ੁਲਮ ਕਰਕੇ ਉਹ ਜ਼ੁਲਮੀ ਬੰਦਾ। ਤਾਂ ਉਸਨੇ ਫੇਰ ਖੜੀ ਹੋ ਕੇ ਜਦੋਂ ਤੁਰ ਕੇ ਜਾਣ ਲੱਗੀ, ਤਾਂ ਉਸਨੇ ਫੇਰ ਉਸਦੇ ਲੱਪੜ ਮਾਰੇ ਤੇ ਕੁੱਟਿਆ ਉਹਨੂੰ। ਇਹਨੂੰ ਯਾਰ ਘਟੀਆ ਇਨਸਾਨ ਨੂੰ ਇੰਨੀਆਂ ਲਾਹਨਤਾਂ ਪਾਉਣੀਆਂ ਨੇ। ਇੱਕ ਬਜ਼ੁਰਗ ਮਾਤਾ ਦੇ ਉੱਤੇ ਹੱਥ ਚੱਕਿਆ, ਹੱਥ ਵੀ ਇੰਨਾ ਚੱਕਿਆ ਵੀ ਮਨ ਨੂੰ ਇੰਨੀ ਠੇਸ ਪਹੁੰਚੀ ਵੀ ਜਿੱਦੇ ਤੂੰ ਜੰਮਿਆ ਸੀਗਾ ਉਹਦੇ ਨੇ ਪਤਾ ਨਹੀਂ ਤੇਰੀ ਖਾਤਰ ਕਿੰਨੀਆਂ ਖੁਸ਼ੀਆਂ ਮਨਾਈਆਂ ਹੋਣਗੀਆਂ, ਕਿੰਨੇ ਘਰਾਂ ਦੇ ਨਿੰਮ ਬੰਨਿਆ ਹੋਊਗਾ, ਕਿੰਨੇ ਪਿੰਡਾਂ ਜਿਹਨੇ ਨਿੰਮ ਬੰਨਿਆ ਤੇਰੇ ਨਾਨਕੇ ਤੇ ਦਾਦਕੇ ਤਾਂ ਬੰਨਣੀ ਐ ਲੱਗਦੀ, ਇਹ ਤੇਰੀ ਦਾਦੀ ਲੱਗਦੀ ਹੈ ਜਿੱਥੇ ਤੱਕ ਪਤਾ ਲੱਗਿਆ ਹੈਗਾ ਕਿ ਤੁਸੀਂ ਉਸ ਬਜ਼ੁਰਗ ਮਾਤਾ ਨੂੰ ਉਸ ਤੀਰਥ ਨੂੰ ਤੂੰ ਧੱਕੇ ਮਾਰ ਕੇ ਕੱਢਿਆ। ਇਹ ਬੇਈਮਾਨਾ, ਤੈਨੂੰ ਐਂ ਧੱਕੇ ਵੱਜਣਗੇ, ਤੈਨੂੰ ਤੇਰੇ ਉੱਤੇ ਵੀ ਐਵੇਂ ਜੁਕਰੀ ਤੇਰਾ ਪਰਿਵਾਰ ਹੱਥ ਚੱਕੂਗਾ। ਔਰਤ ਦੀ ਔਰਤ ਦੁਸ਼ਮਣ। ਜਦੋਂ ਬੀਹੀ ਦੇ ਵਿੱਚ ਇਸ ਘਟੀਆ ਇਨਸਾਨ ਨੇ ਸਿੱਟਿਆ ਤਾਂ ਔਰਤ ਉਸ ਨੂੰ ਬਾਂਹ ਫੜ ਕੇ ਖੜੀ ਨਹੀਂ ਕੀਤਾ, ਤਾਂ ਅੱਗੋਂ ਜਦੋਂ ਉਸ ਨੂੰ ਮਾਤਾ ਨੂੰ ਕੁੱਟਣ ਲੱਗਿਆ ਤਾਂ ਫਿਰ ਵੀ ਉਸ ਨੂੰ ਪਰੇ ਕਰਕੇ ਲੈ ਗਈ, ਪਰ ਨਾਲ ਫਰਜ਼ ਉਹਦਾ ਉਹ ਬਣਦਾ ਸੀ ਵੀ ਮਾਤਾ ਨੂੰ ਵੀ ਘਰੇ ਲੈ ਕੇ ਜਾਂਦੀ। ਤੇ ਇਹ ਦੁੰਮਾਂ ਦੀ ਕਾਰਸਤਾਨੀ ਹੈਗੀ ਵੀ ਦੁੰਮਾਂ ਨੇ ਰਲ ਕੇ ਇਹ ਜਿਹੜਾ ਕਾਰਾ ਉਹ ਕੀਤਾ ਹੈਗਾ। ਬਹੁਤ ਵੱਡੀ ਮਨ ਨੂੰ ਦੁੱਖ ਹੋਇਆ। ਤੇ ਯਾਰ ਇਹ ਵੀਡੀਓ ਨੂੰ ਬਈ ਇੰਨੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪਰ ਇਹ ਨਹੀਂ ਪਤਾ ਵੀਡੀਓ ਨਵੀਂ ਹੈ ਕਿ ਪੁਰਾਣੀ ਹੈ, ਪਰ ਵੀਡੀਓ ਬਣਾਉਣ ਦਾ ਮਕਸਦ ਇਹੀ ਹੈਗਾ ਵੀ ਕੋਈ ਹੋਰ ਨਾ ਬਜ਼ੁਰਗ ਮਾਤਾ ਦੇ ਉੱਤੇ ਯਾਰ ਕੋਈ ਹੱਥ ਚੱਕੇ ਸਾਡੀਆਂ ਤੇ ਉੱਤੇ, ਜਿਨ੍ਹਾਂ ਨੇ ਇੰਨਾ ਦੇਖਾ ਜਦੋਂ ਬੱਚਾ ਜਨਮ ਲੈਂਦਾ ਹੈਗਾ ਤਾਂ ਮਾਤਾ ਆਪ ਗਿੱਲੇ ਥਾਵੇਂ ਪੈਂਦੀ ਹੈ ਤਾਂ ਬੱਚੇ ਨੂੰ ਸੁੱਕੇ ਥਾਵੇਂ ਪਾਉਂਦੀ ਹੈ, ਤੇ ਆਹ ਪਾਲਣ ਪੋਸ਼ਣ ਦੀ ਆ ਉਸਨੇ ਕਰਤੂਤ ਜਿਹੜੀ ਖੜਿਆਈ ਐ। ਇਸ ਲਾਹਣਤੀ ਬੰਦੇ ਨੂੰ ਯਾਰ ਇੰਨੀਆਂ ਲਾਹਣਤਾਂ ਪਾਉਣੀਆਂ ਨੇ ਨਾ ਬਾਈ। ਵੀਡੀਓ ਨੂੰ ਯਾਰ ਇੰਨੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਨੁੱਖੀ ਅਧਿਕਾਰ ਕਮਿਸ਼ਨਰ ਕੋਲੇ ਜ਼ਰੂਰ ਜਾਵੇ ਤੇ ਇਹ ਤੇ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਹੈ ਬਾਈ। ਇਸ ਨੂੰ ਵੀਡੀਓ ਨੂੰ ਅੱਗ ਵਾਂਗੂ ਫੈਲਾ ਦਿਓ ਬਾਈ। ਉਹ ਵੀਡੀਓ ਬਣਾਉਣ ਦਾ ਇਹੀ ਮਕਸਦ ਹੈਗਾ ਬਾਈ ਜੀ। ਤੇ ਜਿਹੜਾ ਜਿਵੇਂ ਸਿਆਣਿਆਂ ਨੇ ਕਿਹਾ ਵੀ ਜੈਸਾ ਬੀਜੇਗਾ ਓਸਾ ਹੀ ਉਹੋ ਜਿਹੀ ਵੱਢੇਗਾ ਤੂੰ। ਜਿਵੇਂ ਮਾਤਾ ਦੇ ਉੱਤੇ ਤੂੰ ਹੱਥ ਚੱਕਿਆ ਤਾਂ ਤੇਰੇ ਬਾਲ ਬੱਚੇ ਵੀ ਤੈਨੂੰ ਐਵੇਂ ਜੁਕਰੀ ਕੁੱਟਣਗੇ ਤੇ ਐਵੇਂ ਜੁਕਰੀ ਤੈਨੂੰ ਧੱਕੇ ਪੈਣਗੇ। ਤੇ ਇਸ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।